ਕੀ ਨਾਮ ਹੈ ਜੀ ਆਪਣਾ?
ਅਜੇ ਵਿਸ਼ਿਸ਼ਟ ਜੀ, ਵਾਸੀ ਮਹਿੰਗਰੋਵਾਲ ਜੀ।
ਵਸ਼ਿਸ਼ਟ ਜੀ, ਕਿੱਥੋਂ ਦੇ ਰਹਿਣ ਵਾਲੇ? ਮਹਿੰਗਰੋਵਾਲ ਪਿੰਡ ਇਹੀ ਤੁਹਾਡਾ ਤੇ ਜ਼ਿਲ੍ਹਾ ਹੁਸ਼ਿਆਰਪੁਰ?
ਹਾਂਜੀ, ਜ਼ਿਲ੍ਹਾ ਹੁਸ਼ਿਆਰਪੁਰ ਜੀ।
ਅੱਛਾ ਜੀ, ਇਹ ਕੀ ਸਮੱਸਿਆ ਹੈ ਜੀ ਜਿਹੜੀ ਉਹ ਪੁਲੀ ਵਾਲੀ ਹੈਗੀ ਆ?
ਜਿਹੜੇ ਸਾਡੇ ਕੌਜ਼ਵੇ ਹੈ ਜੀ, ਜਿਹੜਾ ਸਾਡੇ ਪਹਿਲਾ ਮਾਨਸੂਨ ਦੀ ਪਹਿਲੀ ਬਾਰਿਸ਼ ਹੋਈ ਹੈ ਜੀ, ਉਹਦੇ ਨਾਲ ਜਿਹੜੇ ਸਾਡੇ ਦੋਨੇ ਕੌਜ਼ਵੇ ਹੈਗੇ ਆ, ਇੱਕ ਮਹਿੰਗਰੋਵਾਲ ਟੂ ਕੋਟ ਪਟਿਆਲਾ ਜਾਣ ਵਾਲਾ, ਇੱਕ ਮਹਿੰਗਰੋਵਾਲ ਟੂ ਤਖਣੀ ਰਹਿਮਾਪੁਰ ਤੇ ਜਨੌੜੀ ਜਾਂ ਹਰਿਆਣਾ ਜਾਣ ਵਾਲਾ।
ਜੀ, ਹੂੰ ਹੂੰ ਹੂੰ
ਜਦ ਕਿ ਜਿਹੜਾ ਸਾਡੇ ਖਾਸ ਕਰਕੇ ਮਹਿੰਗਰੋਵਾਲ ਨਹੀਂ ਹੈਗਾ, ਉਹ ਮਹਿੰਗਰੋਵਾਲ ਦੇ ਨਾਲ ਦੇ ਪਿੰਡਾਂ ਨੂੰ, ਹੋਰ ਬਾਕੀ ਪਿੰਡਾਂ ਨੂੰ ਸਾਡਾ ਸੀਕਰੀ ਤੱਕ ਜਿਹੜਾ ਮੰਡੀ ਹੈਗੀ ਹੈ, ਕਣਕ ਮੰਡੀ, ਉਹਦੇ ਤੱਕ ਜੋੜਨ ਵਾਲਾ ਰੋਡ ਜਿਹੜਾ ਹੈਗਾ ਉਹ ਵੀ ਖਰਾਬ ਹੋ ਚੁੱਕਾ, ਖਸਤਾ ਹਾਲਤ ਵਿੱਚ ਹੈਗਾ।
ਹੂੰ ਹੂੰ ਜੀ
ਦੂਜਾ ਆਉਣ ਵਾਲੇ ਟਾਈਮ ਦੇ ਵਿੱਚ ਇਸ ਇਸ ਪੋਜੀਸ਼ਨ 'ਤੇ ਪਹੁੰਚ ਚੁੱਕਾ ਹੁਣ ਵੀ ਕੋਈ ਮੰਦਭਾਗੀ ਘਟਨਾ ਦਾ ਸਰਕਾਰ ਇੰਤਜ਼ਾਰ ਕਰਦੀ ਪਈ ਹੈ ਵੀ ਮੰਦਭਾਗੀ ਘਟਨਾ ਹੋਵੇ ਤਾਂ ਅਸੀਂ ਮੰਤਰੀ ਲੋਕ ਜਾਂ ਸੰਤਰੀ ਮੰਤਰੀ ਜੋ ਵੀ ਹੈਗੇ ਆ, ਆ ਕੇ ਅਸੀਂ ਆਪਣਾ ਇੱਕ ਮੁਜ਼ਾਹਰਾ ਕਰ ਸਕੀਏ ਵੀ ਲੋਕਾਂ ਨੂੰ ਅਸੀਂ ਤੁਹਾਡੇ ਚਿੰਤਤ ਹੈਗੇ, ਪਰ ਸਾਨੂੰ ਲੱਗਦਾ ਨਹੀਂ ਅੱਜ ਤੱਕ ਚਿੰਤਤ।
ਜੀ ਹੂੰ
ਕਾਫੀ ਚਮ- ਸਮੇਂ ਤੋਂ ਇਲਾਕੇ ਦੀ ਮੰਗ ਹੈਗੀ ਇੱਥੇ ਕੋਈ ਪੁਲੀ ਦਾ ਪੁਲ ਬਣਾਇਆ ਜਾਵੇ, ਪਰ ਪੁਲੀ ਤਾਂ ਬਣਨੀ ਨਹੀਂ। ਜਿਹੜੇ ਕੌਜ਼ਵੇ ਉਹ ਵੀ ਵਹਿ ਗਏ। ਸਰਕਾਰ ਦੀ ਹਾਲੇ ਤੱਕ ਕੰਢੀ ਜਿਹੜਾ ਨਿਯਮ ਕਹਿ ਰਹੇ ਆ ਵੀ ਕੰਢੀ ਵਾਸਤੇ ਅਸੀਂ ਬਹੁਤ ਕੁਝ ਕਰਦੇ ਪਏ ਹਾਂ, ਪਰ ਕੰਢੀ ਦੇ ਵਿੱਚ ਜਿਹੜੇ ਲੋਕਾਂ ਦਾ ਹਾਲਾਤ ਹੈਗੇ ਆ, ਚਾਹੇ ਤੁਸੀਂ ਕੌਜ਼ਵੇ ਦੇਖ ਲਓ ਜਾਂ ਪਸ਼ੂਆਂ ਦੇ ਜਾਨ ਨੂੰ ਮਾਲ ਦਾ ਨੁਕਸਾਨ ਦੇਖ ਲਓ, ਕਿਉਂਕਿ ਜੰਗਲੀ ਜਾਨਵਰਾਂ ਦਾ ਵੀ ਨੁਕਸਾਨ ਵੱਧ ਤੋਂ ਵੱਧ ਹੋ ਰਿਹਾ।
ਹੂੰ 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 ਹੂੰ
ਫਸਲ ਕੰਢੀ ਦੇ ਵਿੱਚ ਖਤਮ ਹੋ ਗਈ ਹੈ।
ਹੂੰ
ਇੰਪਲੋਇਮੈਂਟ ਵਾਸਤੇ ਵੀ ਕੰਢੀ ਵਿੱਚ ਇਸ ਵੇਲੇ ਕੋਈ ਵੀ ਫਿਲਹਾਲ ਗੌਰਮੈਂਟ ਦੀ ਕੋਈ ਹਾਂ ਪੱਖੀ ਕੋਈ ਸਕੀਮ ਨਹੀਂ ਚੱਲਦੀ ਪਈ ਛੋਟੇ ਮਨਰੇਗਾ ਤੋਂ।
ਹੂੰ ਜੀ ਵਿਸ਼ੇਸ਼ ਸਾਹਿਬ, ਪਤਾ ਲੱਗਾ ਕਿ ਇਹ ਜਿਹੜੀ ਆ ਕਾਜ਼ਵੇ ਹੈਗੇ ਆ, ਖਾਸ ਤੌਰ ਤੇ ਜਿਹੜਾ ਤੱਖਣੀ ਵਾਲਾ ਹਰਿਆਣਾ ਜਿਹੜਾ ਸੀ ਪਰਲੇ ਪਾਸੇ ਨੂੰ ਜਾਂਦਾ, ਕਹਿੰਦੇ ਵੀ ਇਹ ਮੌਜੂਦਾ ਸਰਕਾਰ ਬਣਨ ਤੋਂ ਪਹਿਲਾਂ ਦਾ ਰੁੜ ਗਿਆ ਹੋਇਆ ਆ।
ਹਾਂਜੀ ਹਾਂਜੀ, ਇਹ ਦੋਨੋਂ ਹੀ ਪਹਿਲਾਂ ਰੁੜ ਗਏ ਹੋਏ ਸੀਗੇ, ਇਹਨਾਂ ਦੀ ਰਿਪੇਅਰ ਕੀਤੀ ਗਈ ਸੀਗੀ ਪਿਛਲੀ ਸਰਕਾਰ ਦੇ ਟਾਈਮ ਇਹਨੂੰ ਰਿਪੇਅਰ ਕਰਕੇ ਇਹਨੂੰ ਆਮ ਲੋਕਾਂ ਲਈ ਲੰਘਣ ਟੱਪਣ ਲਈ ਚਾਲੂ ਕਰ ਦਿੱਤਾ ਗਿਆ ਸੀਗਾ, ਪਰ ਇਸ ਵਾਰ ਹੁਣ ਉਹ ਵੀ ਨਹੀਂ ਚੱਲੇ ਜੀ।
ਜੀ। ਤੇ ਇਹ ਜਿਹੜੀਆਂ ਦੋ ਜੀ ਪਿਛਲੇ ਤਿੰਨ ਸਾਲ ਤੋਂ, ਤਕਰੀਬਨ ਪੌਣੇ ਤਿੰਨ ਸਾਲ ਤੋਂ ਸਰਕਾਰ ਆਮ ਆਦਮੀ ਦੀ ਆ, ਉਹਦੇ ਵਿੱਚ ਕੋਈ ਰਿਪੇਅਰ ਮੁਰੰਮਤ ਕੋਈ
ਨਹੀਂ, ਕੁਛ ਨਹੀਂ ਹੋਇਆ। ਸਿਰਫ ਇੱਕ ਸਾਈਡਾਂ ਦੇ ਦੀਵਾਰ ਕਰਕੇ ਡੀ ਸੀ ਸਾਹਿਬ ਨੇ ਕਰਵਾ ਮੌਕਾ ਦੇਖਿਆ ਸੀਗਾ ਤੇ ਉਹਨਾਂ ਨੇ ਦੀਵਾਰਾਂ ਕਰਵਾ ਦਿੱਤੀਆਂ ਵੀ ਕੋਈ ਅਣਜਾਣ ਬੰਦਾ, ਨਵਾਂ ਬੰਦਾ ਆ ਕੇ ਇਸ ਸਾਈਡ ਨੂੰ ਨਾ ਨਿਕਲ ਜਾਏ, ਜਿਹਦਾ ਗੱਡੀ ਨਾਲ ਕੋਈ ਰਾਤ ਨੂੰ ਮੰਦਭਾਗੀ ਘਟਨਾ ਹੋ ਜਾਏ।
ਹੂੰ ਹੂੰ ਪਰ
ਲਾਸਟ ਈਅਰ ਇੱਕ ਗੱਡੀ ਵੀ ਸਾਡੀ ਬਹਿ ਗਈ ਸੀ ਇੱਥੇ, ਟੀਚਰ ਸਾਹਿਬਾਨ ਆਉਂਦੇ ਸਕੂਲ 'ਚ ਉਹਨਾਂ ਦੀ, ਉਹਨਾਂ ਨੂੰ ਬੜੇ ਮੁਸ਼ਕਲ ਨਾਲ ਲੋਕਾਂ ਦੀ ਮਦਦ ਨਾਲ ਉਹਨਾਂ ਨੂੰ ਬਚਾਇਆ ਗਿਆ।
ਹੂੰ ਜੀ ਜਿਹੜੀ ਕਾਲੀ ਅਲਟੋ ਰੁੜ ਗਈ ਸੀ, ਵੀਡੀਓ ਵਾਇਰਲ ਹੋਈ ਸੀ।
ਹਾਂਜੀ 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 ਹਾਂਜੀ
ਤੇ ਇਹ ਇਹ ਵੀ ਪਤਾ ਲੱਗਾ ਕਿ ਜਿਹੜੀ ਇਹ ਦੀਵਾਰਾਂ ਆ, ਕਹਿੰਦੇ ਵੀ ਜਿੱਦਾਂ ਅੱਗੇ ਧੁੰਦਾਂ ਪੈਣੀਆਂ ਆ, ਉਹਦੇ ਵਿੱਚ ਦਿਖਦੀਆਂ ਨਹੀਂ, ਜਾਂ ਇਹਨਾਂ ਦਾ ਰੰਗ ਉੱਤੇ ਕੋਈ ਡਾਰਕ ਨਾ ਕੀਤਾ ਹੋਣ ਕਰਕੇ ਵੀ ਹਨੇਰੇ ਸਵੇਰੇ ਲੋਕ ਜਿਹੜੇ ਵਿੱਚ ਵੱਜਦੇ ਆ, ਡਿੱਗਦੇ ਆ।
ਹਾਂਜੀ ਉਹ ਤਾਂ ਸਰ ਹੋਏਗਾ ਜੀ, ਕਿਉਂਕਿ ਜਿਸ ਮੌਸਮ ਖਰਾਬ ਹੁੰਦਾ ਨਾ, ਬੱਦਲਵਾਈ ਹੁੰਦੀ ਹੈ ਜਾਂ ਕੁਝ ਵੀ ਹੁੰਦਾ, ਇਹ ਕਾਲਾ ਰੰਗ ਹੋਰ ਡਾਰਕ ਕਾਲਾ ਹੋ ਜਾਂਦਾ, ਪਤਾ ਨਹੀਂ ਉਸ ਬੰਦੇ ਨੂੰ ਮਹਿਸੂਸ ਨਹੀਂ ਹੁੰਦਾ।
ਹੂੰ ਹੂੰ
ਠੀਕ ਹੈ ਜੀ, ਜਦੋਂ ਬਾਰਿਸ਼ ਪੈਣੀ ਹੈ ਨਾ ਵਿਜ਼ੀਬਿਲਟੀ ਘੱਟ ਜਾਂਦੀ ਹੈ, ਵਿਜ਼ੀਬਿਲਟੀ ਦੇ ਵਿੱਚ ਹੋਰ ਨੁਕਸਾਨ ਹੋਣਾ।
ਹੂੰ
ਇਹਨੂੰ ਡਾਰਕ ਰੰਗ ਕਰਨ ਦੀ ਬਜਾਏ ਇਹਨੂੰ ਰਿਪੇਅਰ ਕੀਤਾ ਜਾਏ। ਅਸੀਂ ਰੰਗ ਨਹੀਂ ਇਹਨੂੰ ਕਰਾਉਣਾ ਚਾਹੁੰਦੇ, ਇਹ ਜਿਹੜੀ ਰੋ ਕਾਜ਼ ਵੀ ਇਹਨੂੰ ਬਣਾਇਆ ਜਾਏ ਤੇ ਦੁਬਾਰਾ ਦਾ ਕੰਮ ਖਤਮ ਕੀਤਾ ਜਾਏ।
ਇਹ ਹੁਣ ਉੱਥੇ ਰੋੜੇ ਵੀ ਸੁੱਟੇ ਪਏ ਆ, ਰੋੜੀ।
ਰੋੜੇ ਤਾਂ ਹੁਣ ਸਾਨੂੰ ਨਹੀਂ ਸਮਝ ਆਇਆ ਕਿਹੜੇ ਕੌਣ ਸੱਟ ਗਿਆ, ਇਸ ਬਾਰੇ ਤਾਂ ਕੋਈ ਸਾਨੂੰ ਇਸ ਬਾਰੇ ਕੋਈ ਗਿਆਨ ਨਹੀਂ ਹੈਗਾ ਜੀ।
ਹੂੰ ਉਹਦੇ ਵਿੱਚ ਦੇਖ ਅਸੀਂ ਦੇਖਿਆ ਵੀ ਰੋੜੇ ਵੀ ਪਤਾ ਨਹੀਂ ਕਦੋਂ ਦੇ ਸੁੱਟੇ, ਵਿੱਚ ਘਾਹ ਉੱਗ ਗਿਆ ਕਾਫੀ।
ਉਹ ਰੋੜੇ ਤਾਂ ਹੁਣ ਇੱਕ ਉਹਨਾਂ ਨੇ ਕਹਿੰਦੇ ਵੀ ਕੰਮ ਸ਼ੁਰੂ ਕਰਨਾ, ਇੱਕ ਕਹਿ ਸਕਦੇ ਹਾਂ ਅਸੀਂ ਵੀ ਕਿਤੋਂ ਕਿਸੇ ਭੱਠੇ ਵਾਲੇ ਨੂੰ ਡੰਡਾ ਚਾੜ੍ਹ ਕੇ ਸਰਕਾਰ ਨੇ
ਹੂੰ ਹੂੰ ਠੀਕ।
ਲਿਆ ਕੇ ਸੱਟੇ ਹੋਣਗੇ ਲੋਕਾਂ ਦਾ ਦਿਲ ਖੁਸ਼ ਕਰਨ ਵਾਸਤੇ ਵੀ ਅਸੀਂ ਕੰਮ ਸ਼ੁਰੂ ਕਰਨ ਲੱਗੇ, ਪਰ ਕੰਮ ਤਾਂ ਹਾਲੇ ਤੱਕ ਨਜ਼ਰ ਨਹੀਂ ਆ ਰਿਹਾ ਜੀ।
ਹੂੰ। ਜੀ।
ਹ- ਹਕੀਕਤ ਵਿੱਚ ਕੁਝ ਨਹੀਂ ਹੈ, ਕਾਗਜ਼ਾਂ 'ਚ ਤਾਂ ਬਹੁਤ ਕੁਛ ਹੋ ਰਿਹਾ ਹੋਏਗਾ।
ਹੂੰ, ਯਾਨੀ ਤੁਹਾਨੂੰ ਲੱਗਦਾ ਕਿ ਸਰਕਾਰ ਇੰਤਜ਼ਾਰ ਕਰ ਰਹੀ?
ਸਰਕਾਰ ਹਾਲੇ ਇੰਤਜ਼ਾਰ ਕਰ ਰਹੀ ਹੈ। ਅੱਜ ਵੀ ਹੁਸ਼ਿਆਰਪੁਰ 'ਚ ਭਗਵੰਤ ਮਾਨ ਜੀ ਆਏ ਸੀ, ਬਸ ਉੱਧਰੋਂ ਹੀ ਵਾਪਸ ਹੋ ਗਏ। ਉਹਨਾਂ ਨੂੰ ਕੋਈ ਫਿਕਰ ਨਹੀਂ ਹੈਗਾ, ਸਿਰਫ ਉਹ ਆਪਣਾ ਹੀ ਆ- ਅ- ਘੁੰਮਣ ਫਿਰਨ ਵਿੱਚ ਹੀ ਮਸਰੂਫ ਨੇ, ਪਰ ਪ- ਪੰਜਾਬ ਦੇ ਹੱਕਾਂ ਵਾਸਤੇ ਕੋਈ ਹੱਕ ਨਹੀਂ ਨਜ਼ਰ ਆ ਰਿਹਾ ਉਹਨਾਂ ਦਾ।
ਹਮਦਰਦੀ ਜਤਾਉਣ।
ਹਮਦਰਦ ਹਮਦਰਦੀ ਜਤਾਉਣ। ਹੁਣ ਤੁਸੀਂ ਲਾਸਟ ਟਾਈਮ ਦੇਖੋ ਜੀ, ਆਪਣੇ ਬਾੜੀ ਖੱਡ ਵਾਲੇ ਅ, ਦੌਲਤਪੁਰਾ ਰੋਡ ਦੇ ਉੱਪਰ ਵੀ ਉਹਨਾਂ ਨੇ ਕਿੰਨਾ ਹੰਗਾਮਾ ਕੀਤਾ ਹੈ। ਉੱਥੇ ਆਸ਼ਵਾਸਨ ਦੇ ਕੇ ਆਏ, ਪਰ ਹਾਲੇ ਤੱਕ ਕੰਮ ਉੱਥੇ ਵੀ ਨਹੀਂ ਸ਼ੁਰੂ ਹੋਇਆ ਜੀ। ਉਹ ਲੋਕੀ ਭੁੱਖ ਹੜਤਾਲ ਤੇ ਬੈਠੇ ਪੰਦਰਾਂ ਅਗਸਤ ਨੂੰ।
ਜੀ, ਇਹ ਜਿਹੜੇ ਉੱਪਰਲੇ ਇਲਾਕੇ ਦੇ?
ਬਿਲਕੁਲ ਜੀ, ਅ, ਬਾੜੀ ਖੱਡ ਜਿਹੜਾ ਅ, ਦੌਲਤਪੁਰ ਨੂੰ ਰਸਤਾ ਜੋੜਦਾ ਹੈਗਾ ਜੀ।
ਹੂੰ।
ਹਾਂਜੀ, ਢੋਲਵੇ ਤੋਂ।
ਇਹ ਇਹ ਵੀ ਪਤਾ ਲੱਗਾ ਕਿ ਹੁਣ ਜਿਹੜੇ ਨਵੇਂ ਨੌਜਵਾਨ ਲੋਕ ਆ, ਉਹ ਆਪਣੇ ਮਾਪਿਆਂ ਨੂੰ ਨਾਲ ਲੈ ਕੇ ਉਹ ਜਾਂ ਤਾਂ ਪਿੰਡ ਛੱਡ ਕੇ ਪਲਾਇਨ ਕਰ ਰਹੇ ਆ ਜਾਂ ਪਰਿਵਾਰਾਂ 'ਚ ਝਗੜੇ ਹੋ ਰਹੇ ਆ, ਕਿਉਂਕਿ ਮਾਪਿਆਂ ਦੀਆਂ ਇੱਥੇ ਮੋਹ ਦੀਆਂ ਤੰਦਾਂ ਜੁੜੀਆਂ, ਪਰ ਨੌਜਵਾਨ ਇੱਥੇ ਨਹੀਂ ਰਹਿਣਾ ਚਾਹੁੰਦੇ।
ਸਰ, ਨੌਜਵਾਨ ਇੱਥੋਂ ਰਹੇਗਾ ਕਿਸ ਕਾਰਨ?
ਹੂੰ।
ਖਾਣ ਨੂੰ ਇੱਥੇ ਹੈ ਨਹੀਂ, ਕਮਾਈ ਕਰਨ ਨੂੰ ਇੱਥੇ ਹੈ ਨਹੀਂ। ਬ- ਜਿਸ ਬੰਦੇ ਨੇ ਬਾਹਰ ਜਾਣਾ ਹੈ, ਮੰਨ ਲਓ ਵੀਹ ਕਿਲੋਮੀਟਰ ਚਾਹੇ ਸੌ ਕਿਲੋਮੀਟਰ ਬਾਹਰ ਜਾ ਕੇ ਕੰਮ ਕਰੇਗਾ, ਉਹ ਆਉਣ ਜਾਣ 'ਚ ਸਫ਼ਰ ਖਤਮ ਹੋ ਜਾਂਦਾ।
ਹੂੰ।
ਤਿੰਨ ਘੰਟੇ ਦਾ ਸਫ਼ਰ ਹੈ, ਡੇਢ ਘੰਟਾ ਸਫ਼ਰ ਲੱਗਦਾ ਜੀ। ਤੁਸੀਂ ਬਾਈ ਸਕੂਟਰ ਆਉਣਾ ਹੋਇਆ ਹੁਸ਼ਿਆਰਪੁਰ ਤੋਂ ਮੈਂਗਲੋਰ, ਸਿਰਫ ਬਾਰ- ਤੇਰਾਂ ਕਿਲੋਮੀਟਰ ਦਾ ਸਫ਼ਰ ਹੈ।
ਹੂੰ।
ਇੱਕ ਘੰਟੇ ਤੋਂ ਡੇਢ ਘੰਟਾ ਤੁਸੀਂ ਰੋਡ ਦੇ ਉੱਪਰ ਜਾਓ, ਨਹੀਂ ਘਰੋਂ ਲੈ ਜਾਓ ਮੱਖਣ, ਉੱਥੇ ਜਾ ਕੇ ਨਿਕਲ ਜਾਏਗਾ।
ਹੂੰ, ਸੜਕ ਦੇ ਕਿਸ ਤਰ੍ਹਾਂ ਹਾਲਾਤ ਆ ਜਿਹੜੇ?
ਹਾਲ- ਸੜਕ ਦੇ ਹਾਲਾਤ ਦੇਖੀ ਜਾਂਦੇ ਜੀ।
ਹੂੰ।
ਹੁਣ ਮੈਂ ਕਹਿਣਾ ਨਹੀਂ ਚਾਹ ਰਿਹਾ, ਬਾਈ ਚਾਂਸ ਅਗਰ ਕੋਈ ਕਿਸੇ ਜਨਾਨੀ ਗਰਭਵਤੀ ਹੋਵੇ, ਬੱਚਾ ਹਸਪੀਟਲ ਜਾਣ ਦੀ ਲੋੜ ਹੀ ਰਸਤੇ 'ਚ ਹੋ ਜਾਏਗਾ ਬੱਚਾ, ਇਦਾਂ ਦੇ ਹਾਲਾਤ ਨੇ ਹੋਵੇ।
ਜੀ ਵਿਸ਼ੇਸ਼ਤਾ।
ਬਾਕੀ ਲੀਡਰਾਂ ਦੀ ਇੱਕੋ ਹੀ ਸੋਚ ਲੱਗਦੀ ਹੈ ਮੈਨੂੰ ਤਾਂ, ਕਿਉਂਕਿ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਉਹਨਾਂ ਨੂੰ ਲੱਗਦਾ ਹੈ ਵੀ ਅਸੀਂ ਕੋ- ਕੋਈ ਮੰਦਭਾਗੀ ਘਟਨਾ ਹੋਵੇ, ਲੋਕਾਂ ਦਾ ਕਿਸੇ ਦਾ ਧੀ ਪੁੱਤ ਬੱਚਾ ਮਰ ਜਾਣ ਜਾਂ ਪਰਿਵਾਰਾਂ ਦੇ ਪਰਿਵਾਰ ਮਰ ਜਾਣ, ਜਿੱਥੇ ਕੋਈ ਸਕੂਟਰ ਤੇ ਕੋਈ ਗੱਡੀ ਤੇ ਜਾ ਰਿਹਾ ਹੈ, ਰਾਤ ਨੂੰ ਮੰਦਭਾਗੀ ਘਟਨਾ ਹੋਵੇ ਤੇ ਅਸੀਂ ਆਈਏ ਤੇ ਉਹਨਾਂ ਦੇ ਪਰਿਵਾਰਾਂ ਨੂੰ ਸਾਂਤਨਾ ਦਈਏ ਵੀ ਅਸੀਂ ਤੁਹਾਡੇ ਨਾਲ ਖੜੇ ਹਾਂ ਤੇ ਆਪਣੇ ਵੋਟ ਬੈਂਕ ਪੱਕਾ ਕਰੀਏ ਜੀ।
ਹੂੰ।
ਸਰਕਾਰ ਜਿਹੜੀ ਮਰਜ਼ੀ ਆਵੇ, ਪਰ ਆਮ ਪਬਲਿਕ ਬਾਰੇ ਕੋਈ ਨਹੀਂ ਸੋਚਦੀ ਜੀ।
ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਜਯੰਤ ਹੈ।
ਜਯੰਤ?
ਹਾਂਜੀ।
ਇਹ ਕਿੱਥੇ ਦੇ ਰਹਿਣ ਵਾਲੇ?
ਮੈਂ ਪਿੰਡ ਮਹਿੰਗਰੋਵਾਲ ਦਾ।
ਅੱਛਾ ਜੀ, ਇਹ ਕੀ ਸਮੱਸਿਆ ਹੈ ਜਯੰਤ ਜੀ?
ਸਮੱਸਿਆ ਜ਼ਿਆਦਾਤਰ ਇਹੀ ਹੈ ਜੀ ਕਿ ਸਾਰੇ ਜਦੋਂ ਬਾਰਿਸ਼ ਆ ਜਾਂਦੀ ਹੈ ਤਾਂ ਚੋਅ ਚੜ੍ਹ ਜਾਂਦੇ ਹੈ।
ਹੂੰ। ਹੂੰ।
ਇੱਕ ਤਾਂ ਸਾਡੇ ਘਰ ਦੇ ਬਿਲਕੁਲ ਸਾਹਮਣੇ ਹੈ।
ਹੂੰ ਹੂੰ।
ਅਗਰ ਕਿਸੇ ਬੱਚੇ ਦਾ ਮੰਨ ਲਓ ਐਗਜ਼ਾਮ ਹੀ ਹੋਵੇ ਜਾਂ ਕੋਈ ਕਿਸੇ ਨੂੰ ਇੰਪੋਰਟੈਂਟ ਕੰਮ ਹੋਵੇ, ਕੋਈ ਬੰਦਾ ਬਿਮਾਰ ਹੋਵੇ, ਉਹ ਆਰ ਪਾਰ ਨਹੀਂ ਆ ਸਕ ਜਾ ਸਕਦਾ ਜੀ। ਜਿਹੜਾ ਇੱਧਰ ਇੱਧਰ ਰਹਿ ਜਾਂਦਾ, ਉੱਧਰ ਵਾਲਾ ਉੱਧਰ ਰਹਿ ਜਾਂਦਾ ਹੈ।
ਹੂੰ। ਹੂੰ।
ਚੋਈਆਂ ਇੰਨੀਆਂ ਚੜ੍ਹ ਜਾਂਦੀਆਂ ਹੈ।
ਹੂੰ।
ਕਿਸੇ ਨੂੰ ਇੰਪੋਰਟੈਂਟ ਕੰਮ ਹੈ ਤਾਂ ਉਹ ਜਿੱਲੇ ਤੱਕ ਪੰਜ ਛੇ ਘੰਟੇ ਤੱਕ ਪਾਣੀ ਨਹੀਂ ਉਤਰਦਾ, ਅਗਲਾ ਆਰ ਪਾਰ ਨਹੀਂ ਹੋ ਸਕਦਾ।
ਹੂੰ।
ਫਿਰ ਇੱਕ ਚੋਈ ਸਾਡੀ ਤੱਖਣੀ ਵਾਲੀ ਹੈ ਜੀ, ਉਹ ਪੁਲੀ ਕਿੰਨੇ ਸਾਲ ਹੋ ਗਏ ਉਹਦੀ ਰਿਪੇਅਰ ਹੀ ਹੋਈ ਜਾ ਰਹੀ ਹੈ।
ਹੂੰ।
ਰਿਪੇਅਰ ਵੀ ਕਾਹਦੀ ਹੋ ਰਹੀ ਹੈ, ਪੈਚ ਵਰਕਿੰਗ ਹੀ ਕਹਿ ਸਕਦੇ ਹਾਂ ਉਹਨੂੰ ਤਾਂ।
ਹੂੰ।
ਅਤੇ ਉਹ ਵੀ ਹੁਣ ਪ੍ਰੋਪਰ ਟੁੱਟ ਚੁੱਕੀ ਹੈ, ਸੂਏ ਵਗੈਰਾ ਨਿਕਲੇ ਆਏ ਹੈ, ਐਡੇ ਐਡੇ ਟੋਏ ਪੈ ਚੁੱਕੇ ਆ। ਮੇਰੇ ਸਿਸਟਰ ਵੀ ਉੱਧਰੋਂ ਡੇਲੀ ਟਰੈਵਲ ਕਰਦੇ ਆ, ਤਾਂ ਸਾਨੂੰ ਇਹੀ ਟੈਨਸ਼ਨ ਰਹਿੰਦੀ ਹੈ ਕਿ ਆ ਜਾਣ, ਕਿਉਂਕਿ ਜਿੱਦਾਂ ਦਾ ਪਾਣੀ ਆਉਂਦਾ ਹੈ ਕਿ ਕੋਈ ਨਾ ਕੋਈ ਉੱਥੇ ਕਦੀ ਗੱਡੀ ਰੁੜ ਜਾਂਦੀ ਹੈ, ਕਦੀ ਬ ਕੋਈ ਬਾਈਕ ਰੁੜ ਜਾਂਦੀ ਹੈ।
ਹੂੰ। ਹੂੰ। ਹੂੰ।
ਸੋ ਸਾਨੂੰ ਇਹੀ ਚਿੰਤਾ ਰਹਿੰਦੀ ਹੈ ਕਿ ਜਲਦੀ ਆ ਜਾਣ, ਉਹ ਵੀ ਘਰ ਸਹੀ ਸਲਾਮਤ ਆ ਜਾਣ।
ਹੂੰ।
ਇਹੀ ਚੀਜ਼ਾਂ ਦੇਖਣ ਨੂੰ ਮਿਲਦੀਆਂ ਬੱਚੇ ਸਕੂਲ ਨਹੀਂ ਜਾ ਸਕਦੇ ਹੈਗੇ।
ਹੂੰ।
ਔਰ ਅ, ਅ, ਹੁਸ਼ਿਆਰਪੁਰ ਤੋਂ ਆਉਣ ਜਾਣ ਨੂੰ ਰਸਤਾ ਵੀ ਕਹਿੰਦੇ ਵੀ ਬੜਾ ਬੁਰਾ।
ਹੁਸ਼ਿਆਰਪੁਰ ਤੋਂ ਆਉਣ ਜਾਣ ਨੂੰ ਰਸਤਾ ਤੇਰ੍ਹਾਂ ਕਿਲੋਮੀਟਰ ਦਾ ਰਸਤਾ ਹੈ ਜੀ, ਅਤੇ ਸਿਰਫ ਇੱਥੋਂ ਨਿਕਲੀਦਾ ਪੰਜ ਕੁ ਮਿੰਟ ਦਾ ਰਸਤਾ ਵਧੀਆ, ਬਾਕੀ ਸਾਰਾ ਰਸਤਾ ਟੁੱਟਿਆ ਆ।
ਹੂੰ। ਹੂੰ।
ਡੇਢ ਘੰਟਾ ਡੇਢ ਘੰਟਾ ਆਰਾਮ ਨਾਲ ਲੱਗ ਜਾਂਦਾ ਹੈ। ਜੇ ਅਸੀਂ ਸਪੀਡ ਨਾਲ ਵੀ ਮੰਨ ਕੇ ਚੱਲੀਏ ਤਾਂ ਵੀ ਘੰਟਾ ਮੰਨ ਲੱਗ ਹੀ ਜਾਂਦਾ ਹੈ ਜੀ।
ਹੂੰ।
ਇੰਨਾ ਮੰਦਾ ਹਾਲ ਹੈ ਰੋਡ ਦਾ ਤਾਂ ਇਸ ਟਾਈਮ।
ਜੀ, ਡੀਸੀ ਸਾਹਿਬ ਅ, ਪਿਛਲੀ ਬਰਸਾਤ ਤੋਂ ਬਾਅਦ ਵੀ ਆਏ ਸੀ, ਇਸ ਬਰਸਾਤ ਤੋਂ ਬਾਅਦ ਵੀ ਆਏ, ਜਾਇਜ਼ਾ ਲੈ ਕੇ ਗਏ, ਕਿਵੇਂ ਦੇਖਦੇ ਆ ਅਫਸਰਸ਼ਾਹੀ ਨੂੰ? ਹਾਂਜੀ ਭਾਜੀ।
ਹਾਂਜੀ, ਅਫਸਰ ਵੀ ਆਉਂਦੇ ਆ ਜੀ, ਆਸ਼ਵਾਸਨ ਦੇ ਕੇ ਚਲੇ ਜਾਂਦੇ ਆ, ਮਾੜੇ ਮੋਟੇ ਗੱਲਬਾਤ ਕਰਕੇ ਚਲੇ ਜਾਂਦੇ। ਲੋਕਾਂ ਨੂੰ ਵੀ ਇਹ ਹੋ ਜਾਂਦਾ ਕਿ ਚਲੋ ਕੋਈ ਆਇਆ ਹੈ ਉੱਪਰੋਂ, ਬਟ ਉਹੀ ਇੱਕ ਦੋ ਦਿਨ ਤੱਕ ਗੱਲਾਂ ਹੁੰਦੀਆਂ ਆਪਸ 'ਚ ਕਿ ਹਾਂਜੀ ਆਏ ਸੀਗੇ, ਬਟ ਮੁੜ ਕੇ ਫਿਰ ਗੱਲ ਠੰਡੀ ਪੈ ਜਾਂਦੀ ਹੈ।
ਹੂੰ।
ਨਾ ਕੋਈ ਉੱਪਰੋਂ ਜਵਾਬ ਆਉਂਦਾ ਹੈ, ਨਾ ਕੋਈ ਫਿਰ ਹੋਰ ਕਾਰਵਾਈ ਕੀਤੀ ਜਾਂਦੀ ਹੈ।
ਹੂੰ।
ਬਸ ਫੋਟੋ ਤੱਕ ਹੀ ਸੀਮਿਤ ਰੱਖਿਆ ਜਾਂਦਾ ਹੈ ਕਿ ਇੱਕ ਫੋਟੋ ਖਿਚਵਾਉਣੀ ਹੈ ਤਾਂ ਅਖਬਾਰ ਤੱਕ ਆ ਜਾਵੇ ਖਬਰ ਕਿ ਅਸੀਂ ਪਹੁੰਚੇ ਸੀ ਉੱਥੇ।
ਹੂੰ। ਹੂੰ। ਹੂੰ।
ਬਸ ਇੱਕ ਸੁਰਖੀ 'ਚ ਆਉਣ ਦੀ ਮੈਨੂੰ ਲੱਗਦਾ ਜਿੱਥੇ ਤੱਕ ਕਿ ਮਹਿਕਮਾ ਅੱਗੇ ਆਉਂਦਾ ਆ।
ਹੂੰ। ਮਸਲਾ ਹੱਲ ਨਹੀਂ ਹੁੰਦਾ।
ਮਸਲਾ ਨਹੀਂ ਹੱਲ ਹੁੰਦਾ ਜੀ, ਮਸਲਾ ਨਹੀਂ ਹੱਲ ਹੁੰਦਾ।
ਕੋਈ ਮੰਗ, ਕੋਈ ਅਪੀਲ?
ਕਾਫੀ ਹੁਣ ਤਾਂ ਅਸੀਂ ਆਸ ਛੱਡ ਹੀ ਚੁੱਕੇ ਹਾਂ ਇੱਕ ਹਿਸਾਬ ਨਾਲ, ਕਿਉਂਕਿ ਕੋਈ ਵੀ ਅਸੀਂ ਮਾਮਲਾ ਅੱਗੇ ਲੈ ਕੇ ਜਾਂਦੇ ਹਾਂ ਤਾਂ ਉਹ ਕਦੀ ਪੂਰਾ ਹੋਇਆ ਨਹੀਂ ਹੈਗਾ ਜੀ।
ਹੂੰ। ਅ, ਜੈਨ ਜੀ, ਕਿੰਨੀ ਕੁ ਦੇਰ ਤੋਂ ਇਹ ਅ, ਕਾਜ਼ਵੇ ਦਾ ਇਹ ਹਾਲਤ ਇਸ ਤਰ੍ਹਾਂ ਹੈਗੀ ਜੀ?
ਕਾਜ਼ਵੇ ਦਾ ਜਿਹੜੀ ਤਾਂ ਇਹ ਆਪਣੀ ਤੱਖਣੀ ਵਾਲੀ ਹੈ ਚੋਈ, ਇਹਨੂੰ ਤਾਂ ਕਾਫੀ ਸਾਲ ਹੀ ਹੋ ਗਏ ਆ, ਚਾਰ ਪੰਜ ਸਾਲ ਤੋਂ ਵੀ ਜ਼ਿਆਦਾ ਹੀ ਹੋ ਗਏ ਆ ਟੁੱਟੀ ਹੋਈ ਨੂੰ।
ਜੀ। ਜੀ। ਜੀ।
ਅਤੇ ਇਹ ਮਲੋਟ ਵਾਲੀ ਜਿਹੜੀ ਪੁਲੀ ਹੈ ਆਪਣੀ, ਇਹ ਵੀ ਸਾਡੇ ਘਰ ਤੋਂ ਕੋਈ ਪੰਜ ਸੌ ਛੇ ਸੌ ਮੀਟਰ ਦੂਰ ਹੀ ਹੈ।
ਹੂੰ। ਜੀ।
ਇੱਥੇ ਪਿਛਲੇ ਸਾਲ ਵੀ ਇੱਕ ਹਾਦਸਾ ਹੁੰਦੇ ਹੁੰਦੇ ਰਹਿ ਗਿਆ। ਇੱਕ ਪੂਰੀ ਪਨਬੱਸ ਇੱਧਰੋਂ ਜਾਂਦੀ ਹਿਮਾਚਲ ਦੌਲਤਪੁਰ ਨੂੰ, ਉਹਦੇ ਵਿੱਚ ਵੀ ਕਾਫੀ ਸਵਾਰੀਆਂ ਸੀ, ਉਹ ਵਿੱਚ ਡਿੱਗ ਗਈ ਸੀਗੀ।
ਜੀ। ਜੀ। ਜੀ।
ਬਚਾਅ ਹੋ ਗਿਆ ਕਾਫੀ ਲੋਕਾਂ ਦਾ ਅਤੇ ਚੋਟ ਵਗੈਰਾ ਨਹੀਂ ਆਈ ਕਿਸੇ ਨੂੰ।
ਜੀ। ਇੱਦਾਂ ਵੀ ਹੁੰਦਾ ਕਿ ਅਸੀਂ ਦੇਖਦੇ ਅਸੀਂ ਉੱਥੇ ਦਸ ਮਿੰਟ ਖੜ੍ਹ ਜਾਈਏ, ਕੋਈ ਨਾ ਕੋਈ ਡਿੱਗਦਾ, ਸੱਟਾਂ ਲੱਗਦੀਆਂ ਵੀ ਵਾਰ-ਵਾਰ।
ਹਾਂਜੀ, ਇਹ ਤੁਸੀਂ ਇੱਕੋ ਤੱਖਣੀ ਵਾਲੀ ਉੱਥੇ ਚਲੇ ਜਾਓ ਪੁਲੀ 'ਤੇ, ਤੁਹਾਨੂੰ ਹਰ ਇੱਕ ਘੰਟੇ 'ਚ ਕੋਈ ਨਾ ਕੋਈ ਡਿੱਗਣਾ ਮਿਲੂਗਾ ਹੀ ਮਿਲੂਗਾ ਬੰਦਾ। ਜਿਹੜਾ ਅਣਜਾਣ ਬੰਦਾ, ਕਿਸੇ ਨੂੰ ਕਿਆ ਪਤਾ ਕਿ ਕਿੱਥੇ ਟੋਆ ਹੈ, ਕਿੱਥੇ ਕਿੱਲ ਹੈ, ਕਿਆ ਹੈ। ਉੱਥੇ ਸੂਏ ਨਿਕਲੇ ਹੋਏ ਆ ਸਲੈਬ ਵਿੱਚ।
ਹੂੰ।
ਮੈਂ ਤਾਂ ਆਪਣੀ ਅੱਖੀਂ ਦੇਖੀ, ਦੋ ਤਿੰਨ ਵਾਰ ਦੇਖਿਆ, ਕੋਈ ਈ ਰਿਕਸ਼ਾ ਡਿੱਗ ਜਾਂਦਾ, ਕੋਈ ਜਨਾਨੀ ਡਿੱਗ ਜਾਂਦੀ ਹੈ। ਕਿਸੇ ਨੂੰ ਹੁਣ ਇੱਦਾਂ ਕਿਆ ਆਈਡੀਆ ਹੈਗਾ ਆ। ਸਾਡੇ ਤਾਂ ਕਈ ਰਿਸ਼ਤੇਦਾਰ ਵੀ ਮਨਾ ਕਰ ਜਾਂਦੇ ਕਿ ਤੁਹਾਡੇ ਕਿਆ ਆਉਣਾ, ਅਸੀਂ ਬਾਅਦ 'ਚ ਆਉਂਦੇ ਹਾਂ, ਚੋ ਪਹਿਲੇ ਚੜ੍ਹ ਜਾਂਦੇ ਆ।
ਹੂੰ। ਹੂੰ।
ਸੋ ਕਾਫੀ ਬਹੁਤ ਦਿੱਕਤ ਆਉਂਦੀਆਂ ਆ।
ਜਦੋਂ ਕੋਈ ਬਿਮਾਰ ਹੋ ਜਾਂਦਾ ਜਾਂ ਕੋਈ ਪ੍ਰੈਗਨੈਂਟ ਲੇਡੀ ਫਿਰ ਕਿੱਦਾਂ?
ਹਾਂਜੀ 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 ਇਹ ਵੀ ਬਹੁਤ ਦਿੱਕਤ ਹੈ ਜੀ। ਅਗਰ ਕੋਈ ਬਿਮਾਰ ਹੋ ਜਾਵੇ, ਪਿੰਡ 'ਚ ਕੋਈ ਐਸਾ ਕੋਈ ਡਾਕਟਰ ਦੀ ਕੋਈ ਐਸੀ ਸੁਵਿਧਾ ਵੀ ਹੈ ਨਹੀਂ ਗੀ।
ਹੂੰ।
ਜੇ ਅਗਰ ਸ਼ਹਿਰ ਨੂੰ ਵੀ ਜਾਣਾ ਹੈਗਾ, ਹਨੇਰੇ ਸਵੇਰੇ ਬਹੁਤ ਦਿੱਕਤ ਹੈ ਜੀ, ਬਹੁਤ ਦਿੱਕਤ ਹੈ।
ਹਨੇਰੇ ਸਵੇਰੇ ਫਿਰ ਕਿੱਦਾਂ?
ਇੱਥੇ ਸਾਡੇ ਘਰ ਦੇ ਸਾਹਮਣੇ ਵੀ ਕਾਫੀ ਵਾਰ ਚੋਅ ਆ ਜਾਂਦਾ ਹੈ। ਕੋਈ ਇੱਥੇ ਸਟਰੀਟ ਲਾਈਟ ਨਹੀਂ ਹੈਗੀ, ਇੰਨਾ ਹਨੇਰਾ ਰਹਿੰਦਾ ਆ ਉੱਥੇ।
ਹੂੰ।
ਅੱਜ ਕੱਲ੍ਹ ਤਾਂ ਇੱਥੇ ਜੰਗਲੀ ਜਾਨਵਰ ਦੀ ਵੀ ਬਹੁਤ ਦੇਖਣ ਨੂੰ ਸਮੱਸਿਆ ਮਿਲ ਰਹੀ ਹੈ ਜੀ।
ਹੂੰ।
ਕਿ ਕੱਲ੍ਹ ਦੀ ਗੱਲ ਹੀ ਹੈ ਕਿ ਕੱਲ੍ਹ ਮੈਂ ਰਨਿੰਗ ਲਈ ਗਿਆ ਸੀਗਾ ਮਲੋਟ ਵਾਲੇ ਰੋਡ 'ਤੇ, ਅਤੇ ਸਾਡਾ ਆਪਣਾ ਖੁਦ ਦਾ ਕੁੱਤਾ ਗਿਆ ਸੀ ਮੇਰੇ ਨਾਲ, ਅਤੇ ਮੇਰੇ ਮੰਮੀ ਜੀ, ਮੇਰੇ ਸਿਸਟਰ ਇੱਧਰ ਨੂੰ ਅੱਗੇ ਨੂੰ ਗਏ ਹੋਏ ਸੀਗੇ ਸੈਰ ਕਰਨ।
ਹੂੰ। ਹੂੰ। ਹੂੰ।
ਜਿੱਦਾਂ ਹੀ ਉਹ ਵਾਪਸ ਆਏ, ਕੁੱਤਾ ਥੋੜ੍ਹੀ ਅੱਗੇ ਆ ਗਿਆ, ਉਨੀ ਦੇਰ ਨੂੰ ਕੁੱਤਾ ਚੱਕ ਕੇ ਲੈ ਗਿਆ ਜੀ।
ਲੈਪੜ।
ਹਾਂਜੀ, ਲੈਪੜ ਚੱਕ ਕੇ ਲੈ ਗਿਆ।
ਹੂੰ
ਹੁਣ ਮੰਮੀ ਉਹਨਾਂ ਦੀਦੀ ਨੇ ਦੇਖਿਆ ਸੀ, ਇੰਨਾ ਕਲੀਅਰ ਨਹੀਂ ਦੇਖ ਪਾਏ। ਇਹ ਤਾਂ ਚਲੋ ਕਹਿ ਰਹੇ ਸੀਗੇ ਕਿ ਕੁੱਤੇ ਦੇ ਸਾਈਜ਼ ਜਿੰਨਾ ਹੀ ਸੀਗਾ ਕੋਈ। ਹੁਣ ਦੂਰੋਂ, ਕਾਫੀ ਦੂਰ ਤੋਂ ਦੇਖਿਆ ਨਾ, ਪੰਜ ਛੇ ਸੌ ਮੀਟਰ ਦੂਰ ਤੋਂ ਕਿ ਲੜਾਈ ਹੋ ਰਹੀ ਹੈ ਦੋ ਧਿਰਾਂ ਦੀ ਆਪਸ ਵਿੱਚ।
ਹੂੰ ਹੂੰ
ਅਤੇ ਫਿਰ ਅਸੀਂ ਜੰਗਲਾਤ ਵਾਲੇ ਗਾਰਡ ਨੂੰ ਫੋਨ ਕੀਤਾ, ਉਹਨਾਂ ਨੇ ਦੱਸਿਆ ਕਿ ਡੇਢ ਕੁ ਸਾਲ ਦਾ ਇੱਕ ਬੱਚਾ ਹੈ, ਉਹਨੇ ਕਾਫੀ ਤੰਗ ਕੀਤਾ ਹੋਇਆ ਹੈ, ਕੋਈ ਕਦੀ ਗਾਂ ਨੂੰ ਮਾਰ ਦਿੰਦਾ, ਕਦੀ ਬਛੜੇ ਨੂੰ ਮਾਰ ਦਿੰਦਾ।
ਹੂੰ
ਇੱਦਾਂ ਮੈਨੂੰ ਨਹੀਂ ਲੱਗਦਾ ਕਿ ਉਹ ਦਿਨ ਵੀ ਦੂਰ ਨਹੀਂ ਕਿ ਜਦੋਂ ਬੰਦਿਆਂ 'ਤੇ ਵੀ ਅਟੈਕ ਸ਼ੁਰੂ ਕਰ ਦੂਗਾ ਉਹ।
ਹੂੰ
ਅਤੇ ਹੁਣ ਤਾਂ ਇਹ ਆਪਣੇ ਇਲਾਕੇ ਸੇਫ ਨਹੀਂ ਰਹੇ ਇਸ ਵੱਲੋਂ ਵੀ।
ਹੂੰ ਪਤਾ ਲੱਗਾ ਵੀ ਲੋਕ ਵੀ ਜਿਹੜਾ ਛੱਡ ਕੇ ਜਾ ਰਹੇ ਆ।
ਜੰਗ ਹਾਂਜੀ ਹਾਂਜੀ, ਲੋਕ ਬਿਲਕੁਲ ਛੱਡ ਕੇ ਜਾ ਰਹੇ ਕਿਉਂਕਿ ਸਹੂਲਤਾਂ ਨਹੀਂ ਹੈਗੀਆਂ ਜੀ ਇੱਥੇ, ਕੋਈ ਸਹੂਲਤ ਨਹੀਂ ਹੈਗੀ ਇੱਥੇ। ਦੇ ਸਵੇਰ ਕਿਸੇ ਨੂੰ ਲੋੜ ਪਏ ਸ਼ਹਿਰ ਨੂੰ ਨੱਠਣਾ ਪੈ ਰਿਹਾ। ਅਗਰ ਰੋਡ ਵੀ ਵਧੀਆ ਹੋਵੇ ਤਾਂ ਵੀ ਮਿਨੀਮਮ ਵੀਹ ਮਿੰਟ ਲੱਗਣੇ ਚਾਹੀਦੇ, ਜਿੱਥੇ ਸਾਨੂੰ ਇੱਕ ਘੰਟਾ ਲੱਗਦਾ ਹੈ ਜੀ।
ਮੰਗ ਅਪੀਲ ਕੀ ਕਰਦੇ ਹੋ?
ਹਾਂਜੀ,
ਮੰਗ ਕੋਈ ਅਪੀਲ ਕੀ ਰਿਕੁਐਸਟ ਸਰਕਾਰ ਨੂੰ ਕੋਈ?
ਸਾਡੀ ਇਹੀ ਰਿਕੁਐਸਟ ਹੈਗੀ ਕਿ ਇੱਕ ਤਾਂ ਇਹ ਪੁਲੀਆਂ ਵੱਲ ਜਰਾ ਆ ਕੇ ਦੇਖਿਆ ਜਾਵੇ। ਦੇਖ ਕੇ ਤਾਂ ਉਹ ਕਾਫੀ ਵਾਰ ਗਏ ਆ, ਪਰ ਇੱਥੇ ਕਾਰਵਾਈ ਵੀ ਕੀਤੀ ਜਾਵੇ, ਇਹਨਾਂ ਨੂੰ ਬਣਾਇਆ ਜਾਵੇ, ਰਿਪੇਅਰ ਕੀਤਾ ਜਾਵੇ। ਜਿਹਦੀ ਰਿਪੇਅਰ ਹੋ ਸਕਦੀ ਉਹਦੀ ਰਿਪੇਅਰ ਕੀਤੀ ਜਾਵੇ, ਜਿਨ੍ਹਾਂ ਨੂੰ ਨਵੇਂ ਸਿਰੇ ਤੋਂ ਬਣਾਇਆ ਜਾਣਾ ਚਾਹੀਦਾ ਉਹਨਾਂ ਨੂੰ ਨਵੇਂ ਸਿਰੇ ਤੋਂ ਬਣਾਇਆ ਜਾਵੇ। ਅਤੇ।
ਕੀ ਨਾਮ ਆਪਣਾ?
ਕੰਚਨ।
ਕੰਚਨ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਮਹਿੰਗਰੋਵਾਲ ਦੇ ਰਹਿਣ ਵਾਲੇ ਹਾਂ।
ਇਹ ਕੀ ਦਿੱਕਤਾਂ ਆ ਰਹੀਆਂ ਜੀ ਇੱਥੇ?
ਸਾਡੇ ਇੱਥੇ ਮੇਨ ਦਿੱਕਤ ਹੈਗੀ ਹੈ ਕਿ ਸਾਡੇ ਰਸਤੇ ਦੀ ਬਹੁਤ ਪਰੇਸ਼ਾਨੀ ਹੈ।
ਜੀ
ਬਰਸਾਤਾਂ ਦੇ ਦਿਨ ਹੁੰਦੇ ਹੈ, ਸਾਡੇ ਘਰ ਦੇ ਸਾਰੇ ਆਪਣੇ ਕੰਮਾਂ ਕਾਰਾਂ 'ਤੇ ਜਾਂਦੇ ਆ ਬਾਹਰ, ਔਰ ਉਹਨਾਂ ਨੂੰ ਕਈ ਵਾਰ ਚੋਅ ਆ ਜਾਂਦਾ ਹੈ, ਫਿਰ ਉਹਨਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ।
ਜੀ
ਗਿਆ ਬੰਦਾ ਹੈ, ਪਤਾ ਨਹੀਂ ਕਿੰਨਾ ਟਾਈਮ ਲੱਗ ਜਾਂਦਾ ਉਹਨਾਂ ਨੂੰ ਜਾਣ ਨੂੰ, ਔਰ ਆਉਣ ਵੇਲੇ, ਜਾਣ ਆਉਣ ਵੇਲੇ ਮਤਲਬ ਇੰਨੀ ਪਰੇਸ਼ਾਨੀ ਹੁੰਦੀ ਹੈ।
ਹੂੰ
ਰਸਤੇ 'ਚ ਹੜ੍ਹ ਆਏ ਹੁੰਦੇ ਆ, ਰਸਤੇ ਟੁੱਟੇ ਆ ਸਾਰੇ, ਮਤਲਬ ਕਿ ਬਹੁਤ ਜ਼ਿਆਦਾ ਦਿੱਕਤ ਹੁੰਦੀ ਹੈ।
ਹੂੰ
ਕਈ ਵਾਰ ਕਾਫੀ ਟਾਈਮ ਤੱਕ ਇੰਤਜ਼ਾਰ ਕਰਨਾ ਪੈਂਦਾ ਹੈ ਕਿ ਕਦੋਂ ਦੇ ਮਤਲਬ ਗਏ ਹੈ, ਕਿੰਨਾ ਟਾਈਮ ਲੱਗੂਗਾ। ਜ਼ਿਆਦਾ ਰਸਤੇ ਦੀ ਮਤਲਬ ਸਾਨੂੰ ਬਹੁਤ ਜ਼ਿਆਦਾ ਦਿੱਕਤ ਹੈਗੀ ਹੈ। ਸਾਡਾ ਇੱਧਰ ਨਾਲ ਹੀ ਇੱਕ ਹੈਗਾ ਜਿਹੜੀਆਂ ਸਾਡੀਆਂ ਸਲੈਪਾਂ ਹੈਗੀਆਂ, ਪੁਲੀਆਂ ਹੈਗੀਆਂ, ਤੱਖਣੀ ਵੱਲ ਸਾਈਡ ਜਾਂਦਿਆਂ ਨੂੰ ਹੈਗੀਆਂ, ਉੱਥੇ ਵੀ ਕੁਛ ਨਾ ਕੁਛ ਚੱਲਿਆ ਰਹਿੰਦਾ, ਰੋਜ਼ ਕੋਈ ਨਾ ਕੋਈ ਸਮੱਸਿਆ ਹੁੰਦੀ ਹੈ। ਬੱਚੇ ਸਾਡੇ ਸਕੂਲ ਪੜ੍ਹਦੇ ਹੈਗੇ ਔਰ ਉਹਨਾਂ ਨੂੰ ਵੀ ਆਉਣ ਜਾਣ 'ਚ ਬੜੀ ਦਿੱਕਤ ਹੁੰਦੀ ਹੈ ਕਿ ਥੋੜ੍ਹੀ ਦੇਰ ਵੀ ਲੇਟ ਹੋ ਗਏ, ਸਾਨੂੰ ਤਾਂ ਡਰ ਰਹਿੰਦਾ ਹਰ ਟਾਈਮ ਕਿ ਪਤਾ ਨਹੀਂ ਕੁਛ ਵੀ ਹੋ ਗਿਆ।
ਜੀ ਜੀ
ਉੱਥੇ ਕੋਈ ਨਾ ਕੋਈ ਨਿੱਤ ਨਵੇਂ ਦਿਨ ਕੋਈ ਨਾ ਕੋਈ ਨਵਾਂ ਐਕਸੀਡੈਂਟ ਹੋਇਆ ਰਹਿੰਦਾ ਹੈ।
ਹੂੰ
ਲੇਡੀਜ਼ ਨੂੰ ਵੀ ਕ੍ਰੋਸ ਕਰਨ ਲਈ ਐਕਟਿਵਾ ਸਕੂਟਰ 'ਤੇ ਕੋਈ ਵੀ ਜਿਹੜੇ ਵਰਕਰ ਜਾਂਦੇ ਹੈਗੇ ਆ, ਸਭ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ।
ਜੀ। ਅਤੇ ਜਿਵੇਂ ਤੁਸੀਂ ਇੱਕ ਗ੍ਰਹਿਣੀ ਹੋ, ਘਰ ਸੰਭਾਲਦੇ ਹੋ, ਔਰਤ ਹੋ, ਅਤੇ ਜਿਵੇਂ ਬੀਬੀਆਂ, ਮਾਤਾਵਾਂ, ਭੈਣਾਂ ਬਾਜ਼ਾਰ ਜਾਣਾ ਪੈਂਦਾ, ਖਾਸ ਤੌਰ 'ਤੇ ਕੋਈ ਬਿਮਾਰ ਹੋ ਜਾਂਦਾ ਆ, ਉਹਨੂੰ ਲੈ ਕੇ ਜਾਣਾ ਜਾਂ ਖਬਰ ਲੈਣ ਦੇ ਲਈ ਜਾਣਾ ਪੈਂਦਾ, ਫਿਰ ਕਿੰਨੀਆਂ ਕੁ ਮੁਸ਼ਕਲਾਂ ਆਉਂਦੀਆਂ?
ਹਾਂਜੀ। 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 ਸਾਨੂੰ ਬਸ ਮੇਨ ਮੁਸ਼ਕਿਲ ਜ਼ਿਆਦਾ ਇਹੀ ਹੁੰਦੀ ਹੈ ਕਿ ਸਾਡਾ ਇੱਕ ਤਾਂ ਆਪਣੇ ਮਤਲਬ ਆਪਣੇ ਕਨਵੈਂਸ 'ਤੇ ਜਾਣਾ ਹੁੰਦਾ ਹੈ ਅਸੀਂ, ਔਰ ਰਸਤਾ ਸਾਰਾ ਟੁੱਟਾ ਫੁੱਟਾ ਹੁੰਦਾ ਹੈ, ਉਹਦੇ ਕਰਕੇ ਸਾਨੂੰ ਕਾਫੀ ਟਾਈਮ ਲੱਗ ਜਾਂਦਾ ਹੈ।
ਜੀ। ਹੂੰ ਇਲਾਜ ਦੇ ਵਿੱਚ ਦੇਰੀ ਹੋਣ ਨਾਲ ਕੋਈ ਨੁਕਸਾਨ ਵੀ ਹੋ ਸਕਦਾ?
ਨੁਕਸਾਨ ਤਾਂ ਹੁੰਦਾ ਹੈ ਕਿ ਉਹ ਪਤਾ ਨਹੀਂ ਇੰਨਾ ਟਾਈਮ ਲੱਗ ਜਾਂਦਾ ਹੈ, ਬੰਦਾ ਜਿੱਥੇ ਦਸ ਮਿੰਟ 'ਚ ਪੁੱਜਣਾ ਹੁੰਦਾ ਹੈ, ਉੱਥੇ ਇੱਕ ਘੰਟਾ ਲੱਗ ਜਾਂਦਾ ਹੈ।
ਹੂੰ
ਜਿਹਦੇ ਕਰਕੇ ਕਿ ਕੋਈ ਮਰੀਜ਼ ਹੈਗਾ ਹੈ ਜਾਂ ਕਿਸੇ ਨੂੰ ਦੇਖਣ ਜਾਣਾ ਹੈਗਾ, ਕੋਈ ਦ ਦੋ ਮਿੰਟ ਦੀ ਦੇਰੀ ਕਰਕੇ ਕੁਛ ਵੀ ਹੋ ਸਕਦਾ ਹੈ।
ਜੀ।
ਜਿਹਦੇ ਕਿ ਜਿਹਦੇ 'ਚ ਕਿ ਸਾਡੀ ਜਿਹੜੀ ਸਰਕਾਰ ਹੈਗੀ ਹੈ, ਉਹਦੇ ਬਾਰੇ 'ਚ ਸਾਡੇ ਕੋਈ ਸਾਡਾ ਮਤਲਬ ਕਿ ਸਹਿਯੋਗ ਨਹੀਂ ਦਿੰਦੀ ਹੈ।
ਹੂੰ।
ਕਦੇ ਕਦੇ ਆਉਂਦੇ ਆ, ਦਿਖਦੇ ਆ, ਸੁਣਦੇ ਆ, ਚਲੇ ਜਾਂਦੇ ਆ।
ਡੀਸੀ ਸਾਹਿਬ ਦੋ ਵਾਰੀ ਆਏ, ਜਾਇਜ਼ਾ ਲੈ ਕੇ ਗਏ, ਪਿਛਲੇ ਸਾਲ ਵੀ, ਇਸ ਸਾਲ ਵੀ, ਤਿੰਨ ਸਾਲ ਦੇ ਕਰੀਬ ਹੋ ਗਿਆ ਸਰਕਾਰ ਬਣੀ ਨੂੰ, ਕਿਵੇਂ ਦੇਖਦੇ ਹੋ?
ਹਾਂਜੀ, ਆਉਂਦੇ ਆ, ਬਸ ਥੋੜ੍ਹਾ ਦਿੱਖ ਸੁਣ ਲੈਂਦੇ ਆ, ਥੋੜ੍ਹਾ ਸਾਨੂੰ ਹੌਸਲਾ ਤਸੱਲੀ ਦੇ ਦਿੰਦੇ ਆ ਕਿ ਠੀਕ ਹੈ, ਅਸੀਂ ਤੁਹਾਡੇ ਨਾਲ ਹਾਂ, ਤੁਹਾਡੇ ਨਾਲ ਖੜ੍ਹੇ ਹਾਂ, ਅਸੀਂ ਕੁਛ ਨਾ ਕੁਛ ਵਧੀਆ ਕਰਾਂਗੇ। ਪਰ ਉਹ ਬਸ ਇੱਕ ਦੋ ਦਿਨ ਤੱਕ ਸਾਰਾ ਗੱਲਾਂ ਬਾਤਾਂ ਵਿੱਚ ਹੀ ਸਿਮਟ ਜਾਂਦਾ ਹੈ।
ਹੂੰ।
ਫੋਟੋਆਂ ਵਗੈਰਾ ਹੋ ਜਾਂਦੀਆਂ, ਗੱਲਾਂ ਬਾਤਾਂ ਹੋ ਜਾਂਦੀਆਂ, ਬਸ ਇਹਦੇ ਵਿੱਚ ਹੀ ਫਿਰ ਉੱਥੇ ਸਟੋਪ ਲੱਗ ਜਾਂਦਾ ਹੈ।
ਜੀ, ਤੇ ਪਤਾ ਲੱਗਿਆ ਵੀ ਭਾਈ ਸਾਹਿਬ ਨੇ ਦੱਸਿਆ ਵੀ ਅੱਜ ਕੱਲ੍ਹ ਲੈਪਰਡ ਨੇ ਵੀ ਕਾਫੀ ਪਰੇਸ਼ਾਨ ਕੀਤਾ ਹੋਇਆ, ਦਹਿਸ਼ਤ ਦੇ ਵਿੱਚ ਲੋਕ ਹੈਗੇ।
ਹਾਂਜੀ ਹਾਂਜੀ ਹਾਂਜੀ, ਬਹੁਤ ਪਰੇਸ਼ਾਨੀ ਹੈ। ਜਾਨਵਰ ਦਾ ਬਹੁਤ ਡਰ ਹੋ ਗਿਆ ਕਿ ਸ ਪਸ਼ੂ ਵਗੈਰਾ ਜਿੱਦਾਂ ਚੁਗਣ ਜਾਂਦੇ ਆ ਜਾਂ ਉਹਨਾਂ ਨੂੰ ਛੱਡਦੇ ਆ, ਉਹਨਾਂ ਦਾ ਵੀ ਪਤਾ ਨਹੀਂ ਕਿ ਸਵੇਰੇ ਛੱਡਿਆ ਕਿ ਸ਼ਾਮ ਨੂੰ ਵਾਪਸ ਆਉਣੇ ਕਿ ਨਹੀਂ।
ਹੂੰ।
ਬੱਚੇ ਸਕੂਲ ਜਾਂਦੇ ਆ, ਸਾਡੇ ਬੱਚਿਆਂ ਨੇ ਇਕੱਠੇ ਹੋ ਕੇ ਜਾਣਾ ਹੁੰਦਾ, ਉਹਨਾਂ ਦਾ ਵੀ ਪਰੇਸ਼ਾਨੀ ਹੈ। ਕਿਹੜੇ ਵੇਲੇ ਕਿੱਧਰੋਂ ਨਿਕਲ ਕੇ ਆ ਜਾਵੇ, ਕੁਛ ਵੀ ਬੋਲਿਆ ਨਹੀਂ ਜਾ ਸਕਦਾ ਕਿ ਜ਼ਿਆਦਾ ਇੱਥੇ ਟਾਈਗਰ ਹੀ ਹੈਗਾ ਹੈ।
ਕਿ ਕਿਹੜਾ ਜਾਨਵਰ ਜੰਗਲ 'ਚ ਹੈ, ਕਿਹੜਾ ਇੱਥੇ?
ਹਾਂਜੀ, ਤੇਂਦੂਆ।
ਕਿਹੜਾ ਜਾਨਵਰ ਹੈਗਾ ਜੀ ਇੱਥੇ?
ਅੱਜ ਕੱਲ੍ਹ ਇੱਥੇ ਜ਼ਿਆਦਾ ਸਾਡੇ ਇੱਧਰ ਤੇਂਦੂਆ ਹੀ ਹੈਗਾ ਜ਼ਿਆਦਾ ਹੈ ਨਾ।
ਜੀ।
ਉਹਦਾ ਮਤਲਬ ਕਿ ਬਹੁਤ ਡਰ ਹੈਗਾ ਸਾਨੂੰ।
ਜੀ, ਤੇ ਉਹ ਕੋਈ
ਹਰ ਕਿਸੇ ਨੂੰ, ਲੇਡੀਜ਼ ਨੂੰ ਵੀ ਡਰ ਹੈਗਾ, ਬੱਚਿਆਂ ਨੂੰ ਵੀ, ਬੱਚੇ ਸਕੂਲੇ ਜਾਂਦੇ ਆ, ਉਹਨਾਂ ਨੂੰ ਵੀ ਮਤਲਬ ਕਿ ਡਰ ਹੁੰਦਾ ਹੈ ਕਿ ਉਹਨਾਂ ਨੇ ਸਕੂਲੇ ਜਾਣਾ ਹੈ, ਵਾਪਸ ਪਤਾ ਨਹੀਂ ਕਿੱਦਾਂ ਆਉਣਾ, ਕਿਆ ਹੋਣਾ, ਕੁਛ ਵੀ ਹੋ ਸਕਦਾ ਰਸਤੇ 'ਚ।
ਫੋਰੈਸਟ ਵਿਭਾਗ ਦੇ ਦੁਆਰਾ ਧਿਆਨ 'ਚ ਲਿਆਂਦੀ ਤੁਸੀਂ ਗੱਲ?
ਹਾਂਜੀ, ਉਹਨਾਂ ਨੂੰ ਵੀ ਅਸੀਂ ਮਤਲਬ ਕਿਹਾ ਹੈਗਾ, ਇਹ ਸਭ ਨੇ ਕਿਹਾ, ਉਹ ਵੀ ਬਸ ਥੋੜ੍ਹਾ ਸੁਣ ਲੈਂਦੇ ਆ ਸਾਡੀ, ਪਰ ਉਹਦੇ 'ਚ ਮਤਲਬ ਕਿ ਉਹਨਾਂ ਨੇ ਕੋਈ ਗੌਰ ਨਹੀਂ ਕੀਤੀ ਕਿ ਜਾਨਵਰ ਘੁੰਮਦਾ ਹੈ, ਸਾਡਾ ਕੋਈ ਡਿਊਟੀ ਹੈਗੀ, ਅਸੀਂ ਦੇਖਣਾ ਉਹਨੂੰ।
ਟਾਲ ਮਟੋਲ ਕਰ ਦਿੰਦੇ।
ਉਹਦੇ ਬਾਰੇ 'ਚ ਉਹਨਾਂ ਨੂੰ ਸੁਣ ਕੇ ਬਸ ਸਟੋਪ ਲੱਗ ਜਾਂਦਾ ਉੱਥੇ ਹੀ। ਇੱਕ ਦੋ ਦਿਨ ਦੀ ਗੱਲ ਹੈਗੀ ਹੈ, ਇੱਥੇ ਸਾਡੇ ਨੇੜੇ ਤੇੜੇ ਹੀ ਨਾ ਜਾਂ ਲੈਪਰਡ ਘੁੰਮਦਾ ਪਿਆ ਥਾ। ਉਹਨੇ ਸਾਡੇ ਗੁਆਂਢੀ ਹੈਗੇ ਆ, ਉਹਨਾਂ ਦੇ ਸੈਰ ਕਰਨ ਜਾਂਦੇ ਪਏ ਥੇ ਲੇਡੀਜ਼ 'ਤੇ, ਔਰ ਉਹਨਾਂ ਦਾ ਡੋਗੀ ਨਾਲ ਥਾ। ਉਹਨਾਂ ਦੇ ਅੱਖਾਂ ਦੇ ਸਾਹਮਣੇ ਉਹਨਾਂ ਦੇ ਡੋਗੀ ਨੂੰ ਉਠਾ ਕੇ ਲੈ ਗਏ। ਬਾਈ ਦੀ ਵੇ ਕੋਈ ਬੱਚਾ ਨਾਲ ਹੋਵੇ ਜਾਂ ਕੋਈ ਲੇਡੀਜ਼ ਜਾਂਦੀਆਂ ਹੋਣ, ਅਗਰ ਉਹਨਾਂ 'ਤੇ ਕੋਈ ਅਟੈਕ ਕਰ ਦੇਵੇ ਤਾਂ ਕੌਣ ਜ਼ਿੰਮੇਵਾਰ ਹੈਗਾ ਉਹਦਾ?
ਕੀ ਮੰਗ ਅਪੀਲ ਕਰਦੇ ਹੋ ਸਰਕਾਰ ਤੋਂ?
ਬਸ ਸਰਕਾਰ ਤੋਂ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਜਿਹੜੀਆਂ ਵੀ ਸਾਡੀਆਂ ਸਮੱਸਿਆ ਹੈਗੀਆਂ ਹੈ, ਉਹਨਾਂ ਨੂੰ ਸੁਣ ਕੇ ਉੱਥੇ ਛੱਡ ਨਾ ਦੇਣ, ਉਹਨਾਂ ਦਾ ਕੋਈ ਨਾ ਕੋਈ ਸੁਲਝਾ ਕਰਨ।
ਕੋਈ
ਸਾਡਾ ਸਾਡੇ ਰਸਤੇ ਦੀ ਇੰਨੀ ਪਰੇਸ਼ਾਨੀ ਹੈਗੀ ਹੈ, ਸਾਨੂੰ ਦਿੱਕਤ ਹੁੰਦੀ ਹੈਗੀ ਹੈ। ਹਰ ਇੱਕ ਚੀਜ਼ ਨੂੰ ਸੁਣ ਕੇ, ਨੋਟ ਕਰਕੇ ਉੱਥੇ ਹੀ ਛੱਡ ਦੇਣਾ, ਇਹ ਗਲਤ ਗੱਲ ਹੈਗੀ ਹੈ। ਅਗਰ ਕੁਛ ਨਾ ਕੁਛ ਤਾਂ ਉਹਨਾਂ ਨੂੰ ਚਾਹੀਦਾ ਨਾ ਕਿ ਆਪਣੇ ਪਿੰਡ ਦਾ, ਸਾਡੇ ਸਾਈਡ ਵਾਲਾ ਏਰੀਆ, ਕੰਢੀ ਜਿਹਾ ਏਰੀਆ ਹੈਗਾ ਸਾਡਾ, ਸੁਣ ਕੇ ਪੁੱਛ ਕੇ ਚਲੇ ਜਾਣਾ, ਉਹਦਾ ਉਹਦੇ ਬਾਰੇ 'ਚ ਕੋਈ ਸਾਡਾ ਸੁਧਾਰ ਹੋਵੇ।
ਬੀਤੇ ਦਿਨੀ ਜੇਜੋਂ ਦੇ ਇਲਾਕੇ 'ਚ ਗੱਡੀ ਰੁੜ ਗਈ ਸੀ, ਕਾਫੀ ਜਿਹੜੇ ਲੋਕ ਉਹਦੇ ਵਿੱਚ ਮਾਰੇ ਗਏ। ਉਹ ਇਸ ਤਰ੍ਹਾਂ ਦਾ ਹਾਦਸਾ ਨਾ ਹੋਵੇ, ਉਹਦੇ ਲਈ ਕੋਈ ਅਪੀਲ, ਮੰਗ?
ਬਸ ਸਾਡੀ ਇਹੀ ਮੰਗ ਹੈ ਕਿ ਸਾਡੇ ਰੋਡ ਦੀ ਰਿਪੇਅਰ ਕੀਤੀ ਜਾਵੇ, ਜਿਹਦੇ ਕਰਕੇ ਕਿ ਸਾਡੇ ਸਕੂਲ 'ਚ ਟੀਚਰਸ ਆਉਂਦੇ ਆ, ਉਹਨਾਂ ਦੀਆਂ ਗੱਡੀਆਂ ਰੁੜ ਜਾਂਦੀਆਂ। ਸਾਡੇ ਆਪਣੇ ਫੈਮਿਲੀ ਮੈਂਬਰਸ ਸਭ ਦੇ ਘਰਾਂ ਦੇ ਆਪਣੇ ਡਿਊਟੀਆਂ 'ਤੇ ਜਾਂਦੇ ਹੈਗੇ ਆ, ਉਹਨਾਂ ਦਾ ਕੀ ਉਹਦੇ ਕਰਕੇ ਕਿ ਸਾਡਾ ਰੋਡ ਦੀ ਜਿਹੜੀ ਹੈਗੀ ਹੈ ਉਹਦੀ ਮੁਰੰਮਤ ਕੀਤੀ ਜਾਵੇ। ਸਾਰਾ ਰੋਡ ਮਤਲਬ ਕਿ ਖਰਾਬ ਹੋ ਚੁੱਕਿਆ, ਟੁੱਟਿਆ ਟੁੱਟਿਆ ਫੁੱਟਿਆ ਸਾਰਾ ਸੜਕਾਂ ਹੈਗੀਆਂ।